ਸਤਿ ਸ਼੍ਰੀ ਅਕਾਲ ਦੋਸਤੋ, ਗਵਾਚੀਆਂ ਪੈੜਾਂ ਚੈਨਲ 'ਤੇ ਤੁਹਾਡਾ ਸਾਰਿਆਂ ਦਾ ਸਵਾਗਤ। ਅੱਜ ਦੀ ਗਜ਼ਲ ਤਕਾਜ਼ਾ ਕੀ ਕਰੀਏ। ਅਰਜ਼ ਹੈ ਕਿ ਡਿੱਗਿਆਂ ਮੂੰਹ ਭਾਰ ਤਕਾਜ਼ਾ ਕੀ ਕਰੀਏ, ਦੋਹਰੀ ਪੈ ਗਈ ਮਾਰ ਤਕਾਜ਼ਾ ਕੀ ਕਰੀਏ। ਰਹਿਬਰ ਸਮਝ ਭਰੋਸਾ ਕਰਕੇ ਬੈਠੇ ਸਾਂ, ਡੋਬੀ ਸੂ ਵਿਚਕਾਰ ਤਕਾਜ਼ਾ ਕੀ ਕਰੀਏ। ਓਵਰਡੋਜ਼ ਨੇ ਕੀ ਕੀ ਚੰਨ ਚੜ੍ਹਾਏ ਨੇ, ਦੱਸੇਗੀ ਅਖਬਾਰ ਤਕਾਜ਼ਾ ਕੀ ਕਰੀਏ। ਡਾਢਾ ਜੇਕਰ ਮਾਰੇ ਤਾਂ ਸਰਕਾਰ ਤੇ ਹੈ, ਜੇ ਮਾਰੇ ਸਰਕਾਰ ਤਕਾਜ਼ਾ ਕੀ ਕਰੀਏ। ਡਾਢਾ ਜੇ ਕੋਈ ਮਾਰੇ ਤਾਂ ਸਰਕਾਰ ਤੇ ਹੈ, ਜੇ ਮਾਰੇ ਸਰਕਾਰ ਤਕਾਜ਼ਾ ਕੀ ਕਰੀਏ। ਧਰਮ ਦੇ ਠੇਕੇਦਾਰ ਦੀ ਆਪਾਂ ਮੰਨੀ ਨਹੀਂ, ਧਰਮ ਦੇ ਠੇਕੇਦਾਰ ਦੀ ਆਪਾਂ ਮੰਨੀ ਨਹੀਂ, ਸੱਦ ਲੈ ਬੰਦੇ ਚਾਰ ਤਕਾਜ਼ਾ ਕੀ ਕਰੀਏ। ਸੌ ਚੋਰਾਂ ਚੋਂ ਇੱਕ ਨੂੰ ਚੰਗਾ ਚੁਣਿਆ ਸੀ, ਸੌ ਚੋਰਾਂ ਚੋਂ ਇੱਕ ਨੂੰ ਚੰਗਾ ਚੁਣਿਆ ਸੀ, ਡਾਕੂ ਨਿਕਲਿਆ ਯਾਰ ਤਕਾਜ਼ਾ ਕੀ ਕਰੀਏ। ਔਖੇ ਸੌਖੇ ਬਹੁਤੀ ਤਾਂ ਹੁਣ ਲੰਘ ਗਈ ਏ, ਔਖੇ ਸੌਖੇ ਬਹੁਤੀ ਤਾਂ ਹੁਣ ਲੰਘ ਗਈ ਏ, ਜੱਜ ਰਹਿ ਗਏ ਦਿਨ ਚਾਰ ਤਕਾਜ਼ਾ ਕੀ ਕਰੀਏ, ਜੱਜ ਰਹਿ ਗਏ ਦਿਨ ਚਾਰ ਤਕਾਜ਼ਾ ਕੀ ਕਰੀਏ। ਧੰਨਵਾਦ ਦੋਸਤੋ, ਜਿਉਂਦੇ ਵਸਦੇ ਰਹੋ, ਆਬਾਦ ਰਹੋ। ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰ ਦਿਓ। Thank you.